ਵੇਖੋ ਸੁੰਦਰ ਨਹਿਰ, ਸੁੱਧਾ ਪਾਣੀ ਜ਼ਿੰਦਗੀ ਵਾਂਗੂ ਵਹੀ ਜਾਂਦਾ ਵਾ। ਉਮਰ ਵੱਧਦੀ ਜਾਂਦੀ, ਪਾਣੀ ਵੱਧਦਾ ਜਾਂਦਾ ਜੀ। ਹਰ ਸਾਲ ਲੱਖਾਂ ਮਿਲੀਅਨ ਟਨ ਪਾਣੀ ਵੱਧਦਾ ਵਾ। ਆਪ ਦੀ ਕਿਰਪਾ ਦੇ ਨਾਲ ਆਪਣੇ ਘੁੰਮਣ ਆਏ ਆ ਅੱਜ। ਭੈਣ ਦੇ ਬੱਚੇ ਆਏ ਆ, ਸਾਰੇ ਘੁੰਮਣ ਨਿਕਲੇ ਆ। ਅਸੀਂ ਵੀ ਇੱਧਰ ਆਏ ਆ, ਅਸੀਂ ਕਿਹਾ ਚੱਲ ਘੁੰਮਦੇ ਫਿਰਦੇ ਵੇਖ ਕੇ ਜਾਂਦੇ ਆ ਰੌਣਕ ਮੇਲਾ। ਇਹ ਖੜੀ ਆ ਜੀ ਆਪਣੀ ਕਰੇਟਾ, ਆਪਣੀ ਕਰੇਟਾ। ਨੰਬਰ ਵੀ ਮੈਂ ਆਪਣੇ ਆਰਮੀ ਨੰਬਰ ਰੱਖਿਆ ਵਾ। ਮੇਰਾ ਆਰਮੀ 'ਚ ਇਹੋ ਹੀ ਨੰਬਰ ਹੁੰਦਾ ਸੀ ਬਾਬਾ ਜੀ ਦਾ। ਬਾਬੇ ਦੀ ਮਿਹਰ ਆ। ਇੱਕ ਮੁੰਡਾ ਗਰੀਸ ਆ, ਇੱਕ ਅਮਰੀਕਾ, ਇੱਕ ਆਪਣੇ ਕੋਲ ਰੱਖਿਆ ਜੀ। ਪਾਣੀ ਦੀ ਬਹੁਤ ਖੂਬਸੂਰਤੀ, ਬਹੁਤ ਵਧੀਆ। ਦੇਖੋ ਪਾਣੀ ਦੇ ਰੰਗ ਮੰਚ, ਚੜ੍ਹਦੀਆਂ ਕਲਾ ਰੱਖੇ ਪਾਣੀ। ਤੁਹਾਨੂੰ ਅੱਗੇ ਵਿਖਾਲਦੇ ਆ ਪਾਣੀ ਦਾ ਵਹਾਅ। ਇੱਥੇ ਥੋੜ੍ਹੀ ਸਾਫ਼ ਸਫਾਈ ਹੈ ਨਹੀਂ, ਇੱਥੇ ਪਾਰਕਿੰਗ ਬੜੀ ਸੋਹਣੀ ਬਣ ਸਕਦੀ ਇੱਥੇ। ਖੁੱਲ੍ਹਾ ਪਾਣੀ ਆ ਰਿਹਾ। ਉੱਪਰੋਂ ਵਿਖਾ ਕੇ ਲਿਆਉਣਾ ਤੁਹਾਨੂੰ, ਉੱਪਰੋਂ ਵਿਖਾਲਦੇ ਆ। ਇਹ ਤੇ ਜੰਗਲ ਬੇਲਾ ਵਾ, ਪਰ ਇੱਥੇ ਦੁਕਾਨਾਂ ਬਹੁਤ ਚੱਲਦੀਆਂ ਜਿਹੜੀਆਂ ਵੀ ਆ, ਦੁਕਾਨਾਂ ਬਹੁਤ ਚੱਲਦੀਆਂ ਵਾ। ਬੱਚੇ ਵੇਖਣ ਦੇ ਕੂੰ ਕੂੰ ਕਰਦੇ ਬੈਠੇ ਆ। ਹਾਏ, ਕਿੱਥੇ ਆਏ ਹੋ ਘੁੰਮਣ ਵਾਸਤੇ ਮਾਮੇ ਆਪਣੇ ਨਾਲ? ਬੜਾ ਵਧੀਆ ਸੰਗਮ ਆ ਇੱਥੇ। ਇੱਥੋਂ ਤਿੰਨ ਨਹਿਰਾਂ ਬਣ ਜਾਂਦੀਆਂ ਜੀ। ਐ ਗੋਲਗੱਪੇ ਖਾਣ ਕੇ ਇਹ ਬੈਠੇ ਬਾਕੀ ਇੱਥੇ ਗੋਲਗੱਪੇ ਖਾਂਦੇ। ਬਹੁਤ ਸੋਹਣਾ ਦੇਖੋ ਪਾਣੀ ਦਾ, ਬਹੁਤ ਸੋਹਣਾ ਪਾਣੀ ਭਰਿਆ ਵਾ। ਚੱਲਦਾ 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 ਚੱਲ ਮਿੱਤਰਾ, ਵਹੀ ਜਾ ਜ਼ਿੰਦਗੀ ਵਾਂਗੂ। ਜ਼ਿੰਦਗੀ ਵੀ ਇੱਕ ਦਿਨ ਮੁੱਕ ਜਾਣੀ, ਤੂੰ ਵੀ ਇੱਕ ਦਿਨ ਮੁੱਕ ਜਾਣਾ ਜ਼ਿੰਦਗੀ 'ਚ। ਇਹ ਤੇ ਬੜਾ ਖੂਬਸੂਰਤ ਪਾਣੀ ਆ ਵੇਖ ਸਕਦੇ ਹੋ, ਜਗਮਗ ਜਗਮ ਹੁੰਦਾ। ਇਹ ਧਾਰੀਵਾਲ ਨਹਿਰ ਪੈ ਜਾਂਦੀ ਜੀ, ਧਾਰੀਵਾਲ ਨੂੰ ਜੋੜਦੀ ਆ। ਇੱਥੋਂ ਖਾਵਾਂਗੇ ਚਾਂਪਾਂ। ਇਹ ਮੇਰੀ ਭੈਣ ਖੜੀ ਆ, ਇੱਕ ਭੈਣ ਗੋਲ ਗੱਪੇ ਖਾਂਦੀ ਹੋਈ, ਮਨਪਸੰਦ ਦੀ ਚੀਜ਼ ਆਪਣੀ ਆਪਣੀ। ਇਹ ਵੇਖਣ ਦੇ ਆ। ਬੜੀ ਫੁੱਲ ਨਹਿਰ ਆ ਰਹੀ, ਪਾਣੀ ਉੱਪਰ ਬਾਰਿਸ਼ਾਂ ਹੋ ਰਹੀਆਂ ਨਾ ਹਿਮਾਚਲ 'ਚ, ਹਿਮਾਚਲ 'ਚ ਬਾਰਿਸ਼ਾਂ ਹੋਣ ਨਾਲ ਜ਼ਿਆਦਾ ਪਾਣੀ ਆ ਰਿਹਾ ਵਾ। ਬਾਬੇ ਦੀ ਮਿਹਰ ਨਾਲ ਉੱਪਰ ਵੀ ਅੱਜ ਮੌਸਮ ਇੱਦਾਂ ਹੀ ਆ, ਸੁਹਾਨਾ ਹੀ ਆ। ਘਰੋਂ ਪਲਾਨ ਕੀਤਾ ਅੱਜ ਘੁੰਮ ਕੇ ਨਿਕਲ ਕੇ ਆਈਏ। ਭੈਣ ਦੇ ਬੱਚੇ ਬੱਚੇ ਆਏ ਸੀ, ਅਸੀਂ ਘੁੰਮ ਕੇ ਚੱਲਦੇ ਹਾਂ। ਘੁੰਮਦੇ ਘੁੰਮਦੇ ਇੱਧਰ ਨਿਕਲ ਆਏ। ਬਹੁਤ ਸੋਹਣਾ ਮੌਸਮ, ਬਹੁਤ ਸੋਹਣਾ ਪੇੜ ਆ। ਸੁਣਿਆ ਜਾਂਦਾ ਤੇ ਇਹ ਪਿੱਪਲ ਦੇ ਨਾਲ ਨਾ ਨਾ ਵਧੀਆ ਵੇਖਣ ਦੇ। ਸੁਣਿਆ ਜਾਂਦਾ ਜਿਹੜਾ ਪਿੱਪਲ ਆ ਨਾ ਬੋਹੜ, ਇਹ ਬੜੀਆਂ ਸਾਖਾਂ ਵਾਲਾ। ਪਾਣੀ ਦਾ ਕਹਿੰਦੇ ਘੁੱਗਮ ਘੁੱਗਮ ਹੁੰਦਾ। ਇਹ ਪਿੱਪਲ ਦੀ ਵੀ ਦਾਸਤਾਨ ਬੜੀ ਪੁਰਾਣੀ ਆ। ਜਦੋਂ ਪੰਜਾਬ 'ਚ ਉਗਰਵਾਦ ਸੀ, ਉਦੋਂ ਦੱਸਦੇ ਹੁੰਦੇ ਸੀ ਪੁਰਾਣੇ ਬਜ਼ੁਰਗ, ਇੱਥੇ ਸਿੰਘਾਂ ਨੂੰ ਬੰਨ੍ਹ ਕੇ ਟੌਰਚਰ ਕੀਤਾ ਜਾਂਦਾ ਹੁੰਦਾ ਸੀ। ਪੁੱਛ ਗਿੱਛ ਕਿਸੇ ਨੇ ਕਰਨੀ, ਇੰਟਰੋਗੇਸ਼ਨ ਕਿਸੇ ਨੇ ਕਰਨੀ, ਪੁਲਿਸ ਟੀਮ ਨੇ, ਆਈ ਸੀ ਆਈ ਏ ਨੇ, ਤੇ ਇੱਥੇ ਬੰਨ੍ਹ ਕੇ ਕੀਤਾ ਜਾਂਦਾ ਸੀ। ਇਹ ਵੀ ਇੱਕ ਹੈੱਡਕੁਆਟਰ ਮੇਨ ਹੁੰਦਾ ਸੀ ਉਗਰਵਾਦ ਟਾਈਮ। ਬੜੇ ਹਮਲੇ ਹੋਏ ਪੁਲਿਸ ਵਾਲਿਆਂ ਤੇ ਵਿਚਾਰਿਆਂ ਤੇ ਇੱਥੇ। ਇਹ ਉਹ ਬੋਹੜ ਆ, ਕਾਫੀ ਵੱਡਾ ਵਾ, ਕਾਫੀ ਸ਼ਾਖਾਂ ਨੇ ਇਹਦੇ ਵਿੱਚ। ਵੇਖਣ ਵਾਲਾ ਚੀਜ਼ ਆ, ਸੋਹਣੀ ਆ। ਥੋੜ੍ਹੀ ਸਾਫ ਸਫਾਈ ਹੋਏ ਨਾ ਇੱਥੇ ਪਾਰਕ ਬਣ ਸਕਦੀ ਆ। ਹੂੰ ਅਜੇ ਇੰਨੀ ਨਹੀਂ ਸਾਫ ਸਫਾਈ, ਅਜੇ ਤੇ ਵੇਖਣ ਵਾਲਾ ਹੀ ਆ। ਬਹੁਤ ਵੱਡਾ ਪੇੜ ਆ, ਥੱਲੇ ਜੁੜ ਗਿਆ ਵਾ ਹੁਣ ਤੇ, ਪਹਿਲਾਂ ਛੋਟਾ ਹੁੰਦਾ ਸੀ, ਹੁਣ ਤੇ ਬਹੁਤ ਸੋਹਣਾ ਬਹੁਤ ਸੋਹਣਾ ਬਣ ਗਿਆ ਵਾ ਬਾਬੇ ਦੀ ਮਿਹਰ ਨਾਲ। ਅੱਗੇ ਵੇਖਣ ਵਾਲਾ ਵਾ ਸੰਗਮ ਨਹਿਰਾਂ ਦਾ, ਸੰਗਮ ਵੇਖੋ ਨਹਿਰਾਂ ਦਾ। ਦੱਸਦੇ ਨੇ ਕਿਤੇ ਨਹਿਰ ਦੇ ਲਾਗੇ ਜਿਹੜਾ ਪਾਣੀ ਲਾਗੇ ਨਲਕਾ ਲਾਇਆ ਜਾਂਦਾ ਨਾ, ਉਹਦਾ ਪਾਣੀ ਬਹੁਤ ਠੰਡਾ ਹੁੰਦਾ ਵਾ। ਪਾਣੀ ਡੱਕ ਕੇ ਅੱਗੇ ਪਿੱਛੇ ਭੇਜਿਆ ਜਾਂਦਾ ਨਾ ਦਰਿਆਵਾਂ, ਝੋਨੇ ਲੱਗਣ ਦੇ ਲੋਕਾਂ ਦੇ, ਉਹਦੇ ਕਰਕੇ।
ਬਹੁਤ ਸੋਹਣਾ। ਇਹ ਬਾਪੂ ਘਰੇ ਰਾਖੀ ਕਰਦਾ ਇੱਥੇ। ਜਲ ਵਿਭਾਗ ਦੇ ਮੰਤਰੀ ਹੋਣੇ ਆ ਨਾ ਮੁਲਾਜ਼ਮ। ਇੱਧਰ ਵੀ ਨਹਿਰਾਂ ਨਹਿਰਾਂ। ਇੱਥੇ ਬੜੀ ਪਾਰਕਿੰਗ ਚੱਲਦੀ ਆ। ਇਹਨੂੰ ਬੋਲਦੇ ਕਾਹਨੂੰਵਾਨ ਬੇਟ। ਬੇਟ ਤੇ ਘੁੰਮਣ ਦੀ ਜਗ੍ਹਾ ਬਹੁਤ ਸੋਹਣੀਆਂ ਰੇਹੜੀਆਂ ਲੱਗੀਆਂ, ਪਰਦੇ ਬਣੇ ਵੀ, ਸਟੋਲ ਲੱਗੇ ਨੇ। ਇੱਧਰ ਵੀ ਬੜਾ ਸੋਹਣਾ ਘੁੰਮਣ ਦਾ ਜੁਗਾੜ ਆ। ਪਿੱਛੋਂ ਦੀ ਨਹਿਰ ਬੜੀ ਵੱਡੀ ਵੇ। ਬਰਸਾਤ ਆ ਗਈ ਆ, ਮੀਂਹ ਪੈਣ ਦੇ ਨੇ, ਮਾਨਸੂਨ ਦੇ ਉੱਪਰ ਅਸਰ ਹੋਣ ਡਿਆ ਮਾਨਸੂਨ ਦਾ। ਤੇ ਬੱਚਿਆਂ ਵਾਸਤੇ ਗੋਲ ਗੱਫੇ ਲੈ ਲਏ ਨੇ, ਜਿਹੜੇ ਘਰ ਮੁਲਾਜ਼ਮ ਨੇ ਸਾਡੇ, ਉਹਨਾਂ ਵਾਸਤੇ ਗੋਲ ਗੱਫੇ ਲੈ ਲਏ। ਚਲੋ ਇੰਨਾ ਹੀ ਬੜਾ ਵਾ। ਆਪਣੇ ਦਿਲ ਦੀਆਂ ਗੱਲਾਂ ਕੁਛ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਨਿੱਕੇ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਨਿੱਕੇ ਚੈਨਲਾਂ ਨੂੰ ਪੱਕਾ ਪ੍ਰਮੋਟ ਕਰੋ, ਅੱਗੇ ਦੇਸ਼ ਦੀ ਤਰੱਕੀ ਹੋਵੇ। ਸਬਸਕ੍ਰਾਈਬ ਬੜਾ ਕਰਿਓ। ਇਹ ਆ ਗਿਆ। ਇਹ ਤਾਂ ਕਿੰਨਾ ਟਾਈਮ ਲੱਗਣਾ? ਕਿੰਨਾ ਟਾਈਮ ਲੱਗਣਾ? ਹੋ ਗਈਆਂ ਵਾ? ਕਰਤੀਆਂ ਪੰਜ ਤਿਆਰ? ਉਹ ਲੈ ਸਿੰਧਿਆ।
ਗੱਡੀ ਲਾਗੇ ਲਿਆਓ, ਗੱਡੀ ਲਾਗੇ ਲਿਆਓ।
ਹੈਂ? ਹਾਂ ਆ ਤੂੰ ਦੋ ਤੂੰ ਫੜ, ਦੋ ਮੈਂ ਫੜਦਾ ਵਾਂ। ਪੈਸੇ ਤੈਨੂੰ ਮੈਂ ਜਾਣ ਲੱਗਾ ਪਾ ਦੇਣਾ। ਮੈਂ ਵੀ ਸੋਚਿਆ ਨਾ ਤੇਰਾ ਮੀਂਹ ਵਾ।
ਮੀਂਹ ਕਰਕੇ ਮੈਂ ਤੇਰੇ ਕੋਲ ਆ ਗਿਆ।
ਹਾਂ ਕੋਈ ਨੀ, ਉਹਨਾਂ ਨੂੰ ਆਵਾਜ਼ ਮਾਰਦੇ ਆ, ਫੜ ਕੇ ਲੈ ਜਾਂਦੇ ਆਪੇ। ਮੁੰਡਾ ਚਾਂਪਾ ਬੜੀ ਸੋਹਣੀ ਬਣਾਉਂਦਾ ਏ।
ਮਸਾਂ ਆਨੰਦ ਰਾਵਣ
ਮੌਸਮ ਦਾ ਮਜ਼ਾ ਲੈਂਦੇ ਆ।
ਸੱਤਰ ਰੁਪਏ ਕਰਨੇ ਆ। ਤੂੰ ਫਿਰ ਮਸਾਲੇ ਰੱਖੇ ਥੱਲੇ। ਸੱਤਰ ਰੁਪਏ ਕਰਨੇ ਆ।
ਅਜੇ ਹੋ ਜਾਣਗੇ ਨਹੀਂ।
ਆਹ ਵੇਖੋ ਤੁਹਾਡੀਆਂ।